ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ ਇਹ ਵੀ ਬਹੁਤ ਜ਼ਿਆਦਾ ਸੋਹਣੀ ਹੈ ਤੇ ਡਬਲ ਟੋਨ ਪਸ਼ਮੀਨਾ ਜੋ ਇੰਨਾ ਜ਼ਿਆਦਾ ਡਿਮਾਂਡ ਤੇ ਹੈਗਾ, ਉਹਦੇ ਹੀ ਸੂਟ ਆਪਾਂ ਲੈ ਕੇ ਆਏ ਤੁਹਾਡੇ ਲਈ ਡਬਲ ਟੋਨ ਪਸ਼ਮੀਨੇ ਦੇ। ਬਹੁਤ ਸੋਹਣੀ ਕਲੈਕਸ਼ਨ ਹੈ, ਬਹੁਤ ਲੇਟੈਸਟ ਹੈਗੀ ਤੇ ਬਹੁਤ ਪਿਆਰੇ ਜਿਹੇ ਸੂਟ ਨੇ। ਭੁਪਿੰਦਰਾ ਬ੍ਰਾਂਡ ਦੇ ਰਹਿਣਗੇ ਜੀ, ਭੁਪਿੰਦਰਾ ਬ੍ਰਾਂਡ ਦੇ ਰਹਿਣਗੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ। ਲਓ ਜੀ, ਬਹੁਤ ਸੋਹਣਾ ਡਬਲ ਟੋਨ ਪਸ਼ਮੀਨਾ ਹੈ ਜੀ ਇਹ। ਇਹਦੇ ਵਿੱਚ ਫਰਸਟ ਕਲਰ ਇਹ ਆ ਗਿਆ ਜੀ। ਇਹਦੀ ਫੀਲ ਤੇ ਫੋਇਲ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਇਹਦੇ ਵਿੱਚ ਐਦਾਂ ਪਰਪਲ ਦੀ ਤੇ ਗ੍ਰੇ ਦੀ ਸ਼ਾਈਨਿੰਗ ਹੈਗੀ ਹੈ ਜੀ। ਲਵੈਂਡਰ ਪਰਪਲ ਜਿਹਾ ਸ਼ੇਡ ਹੈ, ਉਹਦੇ ਵਿੱਚ ਸ਼ਾਈਨਿੰਗ ਹੈਗੀ ਹੈ ਤੇ ਡਬਲ ਟੋਨ ਪਸ਼ਮੀਨੇ ਦੀ ਹੀ ਰਹੂਗੀ ਨਾਲ ਬਾਟਮ। ਇਹ ਵਾਲੀ ਲੱਗੀ ਹੈ ਜੀ ਇਹਨਾਂ ਦੇ ਨਾਲ ਬਾਟਮ। ਇਹਦੇ ਵਿੱਚ ਇਹ ਵਾਲਾ ਪਿਸਤਾ ਸੀ ਗ੍ਰੀਨ ਤੇ ਪਰਪਲ ਗ੍ਰੇ ਐਦਾਂ ਸ਼ੇਡਿੰਗ ਹੈਗੀ ਹੈ ਇਹਦੇ ਵਿੱਚ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ, ਭੁਪਿੰਦਰਾ ਬ੍ਰਾਂਡ ਦਾ ਰਹੂਗਾ ਜੀ। ਲਓ, ਫਰਸਟ ਕਲਰ ਇਹ ਹੈ ਐਂਡ ਸੈਕਿੰਡ ਕਲਰ ਆ ਗਿਆ ਜੀ ਇਹਦੇ ਵਿੱਚ ਇਹ। ਇਹ ਵੀ ਬਹੁਤ ਸੋਹਣਾ ਕਲਰ ਹੈ। ਕਲਰ ਚਾਰਟ ਇਹਨਾਂ ਦੇ ਵਿੱਚ ਬਹੁਤ ਸੋਹਣਾ ਹੈਗਾ। ਤਿੰਨੋਂ ਹੀ ਕਲਰ ਨੇ, ਤਿੰਨੋਂ ਹੀ ਕਲਰ ਲਾਜਵਾਬ ਨੇ ਜੀ। ਡਬਲ ਟੋਨ ਦੇ ਰਿਹਾ ਜੀ ਇਹ, ਡਬਲ ਟੋਨ ਦੇ ਰਿਹਾ ਹੈਗਾ। ਇਹ ਸਟੱਫ ਹੈਗਾ ਜਿਹੜਾ ਬਹੁਤ ਵਧੀਆ। ਇਹਦੇ ਵਿੱਚ ਮਸਟਰਡ ਦੀ ਟੋਨਿੰਗ ਹੈ, ਮਸਟਰਡ ਦੀ ਟੋਨਿੰਗ ਹੈਗੀ ਹੈ। ਲਓ ਜੀ, ਇਹ ਵਾਲੀ ਇਹਦੀ ਰਹੂਗੀ ਜੀ ਬਾਟਮ, ਬਹੁਤ ਪਿਆਰੀ। ਜੋ ਲੇਟੈਸਟ ਜਿਹਾ ਹੈਗਾ ਜੀ ਆਪਣਾ ਫੈਬਰਿਕ, ਉਹੀ ਆਪਾਂ ਲੈ ਕੇ ਆ ਰਹੇ ਹਾਂ ਜੋ ਅੱਜ ਕੱਲ੍ਹ ਡਿਮਾਂਡ ਤੇ ਹੈਗਾ ਜੀ। ਜੋ ਡਿਮਾਂਡ ਤੇ ਹੈਗਾ, ਡਿਮਾਂਡਡ ਫੈਬਰਿਕ ਲੈ ਕੇ ਆ ਰਹੇ ਹਾਂਗੇ ਆਪਾਂ ਤੁਹਾਡੇ ਲਈ ਤੇ ਜੋ ਹੁਣ ਲੇਟੈਸਟ ਹੈਗਾ, ਇਸ ਟਾਈਮ ਦਾ ਲੇਟੈਸਟ ਹੈ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਪਿਆਰਾ। ਐਦਾਂ ਇਹਦੀ ਡਬਲ ਟੋਨ ਹੈਗਾ, ਡਬਲ ਟੋਨ ਦੇ ਰਿਹਾ ਜੀ ਇਹ। ਬਹੁਤ ਸੋਹਣਾ ਸਟੱਫ ਹੈਗਾ। ਐਂਡ ਥਰਡ ਕਲਰ ਇਹਦੇ ਵਿੱਚ ਮਸਟਰਡ ਦੀ ਟੋਨ ਵਾਲਾ, ਸਕਿਨ ਵਾਲਾ ਆ ਗਿਆ ਜੀ। ਇਹਦੇ ਵਿੱਚ ਲਵੈਂਡਰ ਦੀ ਸ਼ਾਈਨਿੰਗ ਹੈਗੀ ਹੈ, ਲਵੈਂਡਰ ਦੀ ਸ਼ਾਈਨਿੰਗ ਹੈ ਜੀ ਮਸਟਰਡ ਦੇ ਵਿੱਚ। ਲਾਈਟ ਜਾਂ ਗੋਲਡਨ ਮਸਟਰਡ ਸ਼ੇਡ ਹੈਗੇ। ਯੈਲੋ ਦੀ ਵੀ ਟੋਨ ਦੇ ਰਹੇ, ਕਿਉਂਕਿ ਇਹਦੇ ਵਿੱਚ ਸ਼ਾਈਨਿੰਗ ਹੈ, ਇਸ ਕਰਕੇ ਇਹਦੇ ਐਗਜ਼ੈਕਟ ਕਲਰ ਕੁਛ ਨਹੀਂ ਕਹਿ ਸਕਦੇ ਹੈਗੇ। ਵੈਸੇ ਨੀਚੇ ਦੇਖੋ ਯੈਲੋ ਮਸਟਰਡ ਹੈਗੇ ਤੇ ਇਹਦੇ ਵਿੱਚ ਜਿਹੜਾ ਕੰਨੀ ਹੈ ਪ੍ਰੋਪਰ, ਇਹ ਲਵੈਂਡਰ ਸ਼ੇਡ ਦੇ ਰਹੀ ਹੈਗੀ। ਇਸ ਕਰਕੇ ਡਬਲ ਟੋਨ ਕਰਕੇ ਇਹਦੇ ਵਿੱਚ ਕਈ ਟੋਨਾਂ ਜਿਹੀਆਂ ਆ ਰਹੀਆਂ ਨੇ ਸਟੱਫ ਦੇ ਵਿੱਚ, ਵਿੱਚ ਹਲਕਾ ਹਲਕਾ ਪੈਰਟ ਵੀ ਦੇ ਰਿਹਾ ਹੈਗਾ। ਤੇ ਇਹ ਵਾਲੀ ਇਹਦੀ ਰਹੂਗੀ ਜੀ ਬਾਟਮ। ਇਹਦੀ ਵੀ ਪ੍ਰੋਪਰ ਕੰਨੀ ਦੇ ਉੱਤੇ ਇਹਦਾ ਲਵੈਂਡਰ ਸ਼ੇਡ ਹੈਗਾ, ਮਸਟਰਡ ਸ਼ੇਡ ਹੈ ਤੇ ਨੀਚੇ ਵੀ ਮਸਟਰਡ ਸ਼ੇਡ ਹੈ। ਇਹ ਰਿਵਰਸੀਬਲ ਹੁੰਦਾ ਹੈ ਜੀ। ਜਿੱਦਾਂ ਬਾਟਮ ਦਾ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋਗੇ, ਜਿਵੇਂ ਸ਼ਰਟ ਤੇ ਤਾਂ ਇਹਦਾ ਇਹ ਹੁੰਦਾ ਹੈਗਾ, ਇਹਦੀ ਬਾਟਮ ਦਾ ਤੁਸੀਂ ਇਹ ਸ਼ੇਡ ਵੀ ਤੁਸੀਂ ਬਣਵਾ ਸਕਦੇ ਹੋ। ਜੇ ਤੁਸੀਂ ਇਸ ਕਲਰ ਨਾਲ ਬਣਵਾਉਣਾ ਚਾਹੁੰਦੇ ਹੋ ਤਾਂ ਇੱਦਾਂ ਵੀ ਬਣਵਾ ਸਕਦੇ ਹੋਗੇ। ਸਾਰੇ ਸੂਟਾਂ ਦੇ, ਜਿਵੇਂ ਇਹਦੀ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਇਹ ਸ਼ਰਟ ਹੋ ਗਈ, ਇਹ ਸ਼ੇਡ ਤੁਸੀਂ ਚੂਜ਼ ਕਰ ਸਕਦੇ ਹੋਗੇ। ਜੇ ਤੁਸੀਂ this side ਕਰਨਾ ਤਾਂ ਐਦਾਂ ਵੀ ਬਣਵਾ ਸਕਦੇ ਹੋਗੇ। ਦੇਖੋ ਜੀ, ਇਹ ਸ਼ੇਡ ਵੀ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਇਹਦੇ ਵਿੱਚ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਲਓ ਜੀ, ਇਹਦੇ ਵਿੱਚ ਵੀ ਐਦਾਂ ਹੀ ਹੈਗਾ। ਇਹਦਾ ਵੀ ਤੁਸੀਂ ਇਹ ਕਲਰ ਵੀ ਲੈ ਸਕਦੇ ਹੋ। ਜੇ ਤੁਸੀਂ ਲਾਈਟ ਜਾਂ ਉਹ ਤੇ ਜਾਣਾ ਚਾਹੁੰਦੇ ਹੋ ਜੇ ਤੁਸੀਂ, ਤਾਂ ਇਹ ਵਾਲਾ ਸ਼ੇਡ ਵੀ ਲੈ ਸਕਦੇ ਹੋ। ਜਿਹੜਾ ਵੀ ਤੁਹਾਨੂੰ ਆਪਣੇ ਆਪ ਨੂੰ ਪਸੰਦ ਆਉਂਦਾ, ਸਟਿਚ ਉਸ ਸਾਈਡ ਤੋਂ ਤੁਸੀਂ ਕਰਵਾ ਸਕਦੇ ਹੋਗੇ। ਤੇ ਇਹ ਭੁਪਿੰਦਰਾ ਬ੍ਰਾਂਡ ਦੇ ਰਹਿਣਗੇ ਜੀ। ਇਹਦੇ ਵਿੱਚ ਦੋ ਦੋ ਸੂਟ ਮਿਲ ਜਾਣਗੇ ਤੁਹਾਨੂੰ, ਤਿੰਨੋਂ ਹੀ ਕਲਰ ਨੇਗੇ। ਦੇਖੋ, ਦੋ ਦੋ ਸੂਟ ਮਿਲ ਜਾਣਗੇ ਆਰਾਮ ਨਾਲ। ਤੇ ਇਹਨਾਂ ਦਾ ਜਿਹੜਾ ਪ੍ਰਾਈਸ ਰਹੂਗਾ ਜੀ 1200 ਰੁਪਏ, 1200 ਰੁਪਏ ਇਹਨਾਂ ਦਾ ਪ੍ਰਾਈਸ ਹੈ, ਸ਼ਿਪਿੰਗ ਐਕਸਟਰਾ ਰਹੂਗੀ ਜੀ। 1200 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਇਹ ਵਾਲੇ ਰਹਿਣਗੇ ਜੀ ਅੱਜ ਦੇ ਜਿਹੜੇ ਸੂਟ ਨੇਗੇ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਡਬਲ ਟੋਨ ਪਸ਼ਮੀਨੇ ਦੇ ਵਿੱਚ plain ਸੂਟ, ਕਿਉਂਕਿ ਇਹਨਾਂ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਆ ਰਹੀ ਸੀਗੀ ਕਿ ਡਬਲ ਟੋਨ ਪਸ਼ਮੀਨੇ ਦੇ ਸੂਟ ਦੀ ਵੀਡੀਓ ਬਣਾਓ। ਇਹ ਕਲਰ ਤਾਂ ਆਪਣੇ ਕੋਲੇ ਦੇਖੋ ਜੀ, ਹਾਂ, ਇਹ ਵਾਲਾ ਸਟੱਫ ਤਾਂ 2 ਸਾਲਾਂ ਤੋਂ ਚੱਲਦਾ ਆ ਰਿਹਾ ਹੈਗਾ, ਇਹਦੀ ਕੋਈ ਕੰਪਲੇਨ ਨਹੀਂ, ਬਿਲਕੁਲ ਬਹੁਤ ਸੋਹਣਾ ਇਹਨਾਂ ਦੇ ਉੱਤੇ ਵਰਕ ਹੁੰਦਾ ਹੈਗਾ, ਬਹੁਤ ਪਿਆਰਾ, ਬਹੁਤ ਸੋਹਣੇ ਸੂਟ ਇਹਨਾਂ ਦੇ ਰੈਡੀ ਹੁੰਦੇ ਨੇਗੇ। ਤੇ ਇਸ ਕਰਕੇ ਇਹ ਤਾਂ ਸਾਡੇ ਕੋਲੇ ਹਰ ਇੱਕ ਕਲਰ ਆਉਂਦਾ ਹੀ ਰਹਿੰਦਾ ਹੈਗਾ, ਆਪਣੇ ਕੋਲੇ ਹੁੰਦਾ ਹੈਗਾ, ਅਵੇਲੇਬਲ ਹੈ। ਵੀਡੀਓ ਮੈਂ ਭੈਣਾਂ ਦੀ ਡਿਮਾਂਡ ਤੇ ਇਸ ਲਈ ਬਣਾ ਰਹੀ ਹਾਂ ਕਿ ਉਹਨਾਂ ਨੂੰ ਦੁਬਾਰੇ ਕਲਰਾਂ ਦਾ ਪਤਾ ਚੱਲ ਸਕੇ। ਤੇ ਕੁਛ ਕੁ ਕਲਰ ਆਪਾਂ ਨਵੇਂ ਜਿਹੜੇ ਵੀ ਆਉਂਦੇ ਰਹਿੰਦੇ ਨੇ ਨਵੇਂ ਕਲਰ, ਇਹ ਭੁਪਿੰਦਰਾ ਬ੍ਰਾਂਡ ਦਾ ਹੀ ਰਹੂਗਾ ਜੀ। ਦੇਖੋ, ਇਸ ਵਾਰ ਇਹ ਨਾ ਬਹੁਤ ਸਾਰੇ ਬ੍ਰਾਂਡਸ ਨੇ ਕੱਢ ਦਿੱਤਾ ਹੈਗਾ, ਇਹ ਬਹੁਤ ਜ਼ਿਆਦਾ ਬ੍ਰਾਂਡ ਦੇ ਵਿੱਚ ਆ ਚੁੱਕਿਆ ਹੈਗਾ। ਤੇ ਇਹ ਸਸਤੇ ਵਾਲੇ ਵੀ ਹੋ ਗਏ, ਮਹਿੰਗੇ ਵਾਲੇ ਵੀ ਹੋ ਗਏ ਸਾਰੇ, ਪਰ ਸਭ ਤੋਂ ਪਹਿਲੀ ਵਾਰ ਭੁਪਿੰਦਰਾ ਵਾਲਿਆਂ ਨੇ ਕੱਢਿਆ ਸੀਗਾ। ਭੁਪਿੰਦਰਾ ਵਾਲਿਆਂ ਕੋਲ ਹੀ ਡਬਲ ਟੋਨ ਪਸ਼ਮੀਨੇ ਦਾ ਜਿਹੜਾ ਇਹਨਾਂ ਦੇ ਮਿੱਲ ਦੇ ਨੇ, ਉਹਨਾਂ ਨੇ ਹੀ ਕੀਤਾ ਸੀਗਾ, ਉਹਨਾਂ ਦਾ ਹੀ ਆਪਾਂ 2 ਸਾਲਾਂ ਤੋਂ ਵਰਤ ਰਹੇ ਹਾਂਗੇ। ਬਹੁਤ ਵਧੀਆ ਆਪਣੇ ਸੂਟ ਬਣੇ ਹੋਏ ਨੇਗੇ। ਲਾਸਟ ਈਅਰ ਸਾਡੇ ਘਰ 'ਚ ਮੈਰਿਜ ਸੀਗਾ, ਸਾਡੇ ਆਪਣੇ ਸੂਟ ਬਣੇ ਸੀਗੇ। ਬਹੁਤ ਸੋਹਣਾ ਪਸ਼ਮੀਨਾ ਹੈ, ਇਹਨਾਂ ਤੇ ਹੈਂਡ ਵਰਕ ਕਰਵਾਓ, ਆਰੀ ਮਸ਼ੀਨ, ਹਰ ਤਰ੍ਹਾਂ ਦੀ ਐਮਬੋਡਰੀ ਹੋਊਗੀ, ਸੋਹਣੀ ਲੱਗਦੀ ਹੈ। ਜਿਹੜੀਆਂ ਭੈਣਾਂ ਜ਼ਿਆਦਾ ਸਿੰਥੈਟਿਕ ਨਹੀਂ ਪਾਉਣਾ ਚਾਹੁੰਦੀਆਂ ਤਾਂ ਇਦਾਂ ਦੇ ਸੂਟ, ਜਿਵੇਂ ਮੰਮੀ ਆਂਟੀਆਂ ਤਾਂ ਆਮ ਨਾਰਮਲ ਐਵੇਂ ਦੇ ਸੂਟ ਪਾ ਕੇ ਖੁਸ਼ ਹੁੰਦੀਆਂ ਨੇਗੀਆਂ। ਬਹੁਤ ਸੋਹਣਾ ਸਟੱਫ ਹੈਗੇ ਜੀ, ਇਹ ਡਬਲ ਟੋਨ ਹੈਗਾ, ਜਿਹੜਾ ਮਰਜ਼ੀ ਸਾਈਡ ਤੁਸੀਂ ਇਹਨਾਂ ਦੀ ਬਣਵਾ ਸਕਦੇ ਹੋਗੇ। ਜਿਹੜਾ ਸਾਈਡ ਤੁਸੀਂ ਕਹੋਗੇ ਉਹੀ ਸਾਈਡ ਆਪਾਂ ਇਹਨਾਂ ਦੀ ਬਣਵਾ ਦੇਵਾਂਗੇ। ਜਿੱਦਾਂ ਆਪਾਂ ਇੱਕ ਸੂਟ ਆਪਣਾ ਰੈਡੀ ਹੋਇਆ ਸੀਗਾ, ਬਾਹਰ ਜਾਣਾ ਮੈਮ ਦਾ, ਉਹ ਇਸ ਸਾਈਡ ਤੋਂ ਆਪਾਂ ਨੇ ਸ਼ਰਟ ਬਣਵਾਤੀ, ਜਿਹੜਾ ਆਹ ਸਾਈਡ ਸੀ ਇਹ ਤੋਂ ਬਾਟਮ ਦਾ ਵਰਕ ਕਰਵਾਇਆ ਸੀ ਇਹਦੀ ਉਲਟ ਸਾਈਡ ਤੋਂ, ਤਾਂ ਵੀ ਉਹ ਬਹੁਤ ਜ਼ਿਆਦਾ ਗ੍ਰੇਸਫੁਲ ਬਣਿਆ ਸੀਗਾ। ਤੇ ਤੁਸੀਂ ਐਦਾਂ ਵੀ ਬਣਵਾ ਸਕਦੇ ਹੋਗੇ। ਬਹੁਤ ਸੋਹਣਾ ਪਸ਼ਮੀਨਾ ਹੈ ਜੀ, ਭੁਪਿੰਦਰਾ ਦਾ ਹੈਗਾ ਜੀ। ਇਹਦੇ ਵਿੱਚ ਅਲੱਗ-ਅਲੱਗ ਮੈਂ ਦੱਸ ਚੁੱਕੀ ਹਾਂ ਕਿ ਬ੍ਰਾਂਡ ਆ ਚੁੱਕੇ ਨੇਗੇ, ਸਸਤੇ ਵੀ ਆ ਰਹੇ ਹੋਣਗੇ। ਬਹੁਤ ਸਾਰੇ ਭੈਣਾਂ ਦੇ ਮੈਸੇਜ ਇਹ ਵੀ ਆਣਗੇ ਜੀ, ਉਹ ਤਾਂ 800 ਦਾ ਦੇ ਰਹੇ ਨੇ, 600 ਦਾ ਦੇ ਰਹੇ ਨੇ, 700 ਦਾ, ਜਾਂ ਆਪਾਂ ਨੂੰ ਨਹੀਂ ਪਤਾ ਕੋਈ ਕਿੰਨੇ ਦਾ ਦੇ ਰਹੇ ਜੀ। ਆਪਣਾ ਇਹੀ ਚੀਜ਼ ਚੱਲ ਰਹੀ ਹੈਗੀ, ਭੁਪਿੰਦਰਾ ਬ੍ਰਾਂਡ ਦੀ ਹੈਗੀ। ਤੇ ਲਓ ਜੀ, ਇਹ ਆ ਗਿਆ ਬਲੂ ਸ਼ੇਡ ਇਹਨਾਂ ਦੇ। ਲਓ ਜੀ, ਇਹ ਲਓ ਜੀ, ਇਹਦੇ ਵਿੱਚ ਆ ਗਿਆ ਜੀ ਇਹ ਵਾਲਾ। ਇਹਦੇ ਵਿੱਚ ਗ੍ਰੀਨ ਦਾ ਤੇ ਬਲੂ ਦਾ ਕੰਬੀਨੇਸ਼ਨ ਹੈਗਾ ਜੀ, ਗ੍ਰੀਨ ਤੇ ਬਲੂ। ਇਹਨਾਂ ਦੇ ਜਿਹੜੇ ਕਲਰ ਹੁੰਦੇ ਨੇ, ਇਹ ਬਿਲਕੁਲ ਜਿਹੜੇ ਪਿਓਰ ਵਾਲਾ ਕਲਰ ਹੁੰਦਾ ਹੈਗਾ, ਉਹ ਵਾਲੇ ਕਲਰ ਹੁੰਦੇ ਨੇ ਪ੍ਰੋਪਰ। ਇਹਨਾਂ ਦੀ ਕੰਨੀ ਤੋਂ ਪਤਾ ਚੱਲ ਜਾਂਦਾ ਹੁੰਦਾ ਹੈਗਾ ਵੀ ਕਿਹੜੀ ਸ਼ੇਡਿੰਗ ਦੇ ਰਿਹਾ ਹੈਗਾ ਇਹ। ਐਂਡ ਇਹਦਾ ਜਿਹੜਾ ਹੈਗਾ ਜੀ ਇਹ ਵਾਲਾ ਪਪਿੰਦਰਾ ਬ੍ਰਾਂਡ ਹੈ ਜੀ, ਦੇਖੋ। ਤੇ ਇਹਦੇ ਵਿੱਚ ਹੈਗੇ ਜੀ ਇਹ ਵਾਲਾ ਗ੍ਰੀਨ ਐਂਡ ਰਾਣੀ ਸ਼ੇਡ the, green and Rani shade ਦਾ ਹੈਗਾ ਜੀ ਇਹ, ਬਹੁਤ ਸੋਹਣਾ। ਐਂਡ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਮਜ਼ੈਂਟਾ ਐਂਡ ਬਲੈਕ the combination ਹੈਗਾ। ਇਹ ਵੀ ਬਹੁਤ ਸੋਹਣਾ ਕੰਬੀਨੇਸ਼ਨ ਹੈਗਾ। ਇਹਦਾ ਵੀ ਬਹੁਤ ਸੋਹਣੇ ਸੂਟ ਰੈਡੀ ਹੋ ਕੇ ਗਏ ਨੇ ਆਪਣੇ ਕੋਲੋਂ, ਬਹੁਤ ਪਿਆਰਾ। ਲਾਸਟ ਈਅਰ ਤੋਂ ਆਪਾਂ ਇਹ ਯੂਜ਼ ਕਰ ਰਹੇ ਹਾਂ ਜੀ, ਜਿਹੜਾ ਇਹ ਪਸ਼ਮੀਨਾ ਹੈਗਾ, ਕੋਈ ਅੱਜ ਦੇ ਨਹੀਂ, ਨਵਾਂ ਨਹੀਂ ਹੈਗਾ, ਤੇ ਆਪਾਂ ਵਰਤ ਚੁੱਕੇ ਆਂਗੇ ਇਹ ਪਸ਼ਮੀਨੇ ਨੂੰ। ਬਹੁਤ ਸੋਹਣਾ ਜਿਹੜਾ ਇਹਨਾਂ ਦੀ ਟੋਨਿੰਗ ਹੁੰਦੀ ਹੈਗੀ, reversible pashmina, blue and green ਦਾ ਹੈਗਾ ਕੰਬੀਨੇਸ਼ਨ। ਬਹੁਤ ਸੋਹਣੇ ਕਲਰ ਨੇ, ਬਹੁਤ ਪਿਆਰੇ ਕਲਰ ਨੇ ਜੀ ਇਹਨਾਂ ਦੇ ਵਿੱਚ। ਤੇ ਹੁਣ ਆ ਗਿਆ ਜੀ red and green, red and green, mehndi green. And next colour ਆ ਗਿਆ ਜੀ ਇਹਦੇ ਵਿੱਚ black and mustard yellow. Yellow ਵੀ ਇਹ ਪ੍ਰੋਪਰ ਔਰੇਂਜ ਯੈਲੋ ਜਿਹਾ ਹੈਗਾ ਇਹ, ਬਲੈਕ ਐਂਡ ਯੈਲੋ। ਬਲੈਕ ਨਹੀਂ ਹੈਗਾ ਇਹ, ਬੋਟਲ ਗ੍ਰੀਨ ਸ਼ੇਡ ਹੈ, ਬੋਟਲ ਗ੍ਰੀਨ, ਬਟ ਬਲੈਕ ਵਾਲੀ ਟੋਨਿੰਗ ਹੈਗੀ ਇਹਦੀ। ਐਂਡ ਨੈਕਸਟ ਆ ਗਿਆ ਜੀ ਇਹ ਵਾਲਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ, ਬਹੁਤ ਪਿਆਰਾ ਸ਼ੇਡ ਹੈ ਬਲੈਕ ਨਾਲ। ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ ਜੀ। ਐਂਡ ਇਹ ਵਾਲਾ ਪਰਪਲ ਐਂਡ ਫਿਰੋਜ਼ੀ, ਪਿਓਰ ਫਿਰੋਜ਼ੀ shade, and purple and yellow, ਬਹੁਤ ਪਿਆਰੇ ਸ਼ੇਡ ਨੇ ਜੀ ਇਹਦੇ ਵਿੱਚ। ਐਂਡ ਇਹ ਆ ਗਿਆ ਫਿਰੋਜ਼ੀ ਐਂਡ ਪੀਕੌਕ ਸ਼ੇਡ, ਫਿਰੋਜ਼ੀ ਐਂਡ ਪੀਕੌਕ ਸ਼ੇਡ। ਤੇ maroon and red, black, red and black. Maroon the shading ਦੇ ਰਿਹਾ ਇਹ, ਰੈੱਡ ਹੈ, ਪ੍ਰੋਪਰ ਰੈੱਡ ਹੈਗਾ, ਬਲੈਕ ਦੀ ਸ਼ੇਡਿੰਗ ਇਹਦੇ ਵਿੱਚ। ਤੇ ਇਹ ਵਾਲਾ ਆ ਗਿਆ ਜੀ ਕਾਫੀ ਐਂਡ ਬਲੈਕ। ਇਹ ਲਵੈਂਡਰ ਸ਼ੇਡ ਹੈ। ਇਹ ਹੈ pashmina silk the he, but ਇਹ ਰਿਵਰਸੀਬਲ ਨਹੀਂ ਹੈਗਾ, ਸਿੰਗਲ ਸ਼ੇਡ ਦੇ ਰਹੇ ਜੀ ਇਹ, ਜਿਨ੍ਹਾਂ ਨੇ ਸਿੰਗਲ ਸ਼ੇਡ ਦੇ ਵਿੱਚ ਲੈਣਾ। ਇਹ ਆ ਗਿਆ ਬਲੂ, ਬਲੂ ਐਂਡ ਬਲੈਕ ਦਾ। ਬਹੁਤ ਸੋਹਣੇ ਕਲਰ ਨੇ ਜੀ। ਇਹਨਾਂ ਦਾ ਜਿਹੜਾ ਪ੍ਰਾਈਸ ਰਹੂਗਾ ਸਿਰਫ 1000, 1000 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਤੇ ਜਿਹੜੇ ਆਪਾਂ ਨੇ ਇਹੀ ਸਿਲਕ ਦੇ ਵਿੱਚ ਜੋ ਆਪਾਂ ਦਿਖਾ ਚੁੱਕੇ ਆਂਗੇ, pashmina silk ਦੇ ਵਿੱਚ ਜੋ ਆਪਾਂ ਨੇ ਦਿਖਾਏ ਨੇਗੇ ਪ੍ਰਿੰਟਡ ਸੂਟ, ਉਹਨਾਂ ਦਾ ਪ੍ਰਾਈਸ 1200 ਰਹੂਗਾ, ਇਹਨਾਂ ਦਾ ਪ੍ਰਾਈਸ 1000 ਰੁਪਏ ਰਹੂਗਾ। ਜਿਹੜਾ ਵੀ ਕਲਰ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ 9253115036 ਤੇ, 9253315036 ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਸੋਹਣੇ ਸੋਹਣੇ ਕਮੈਂਟਸ ਕਰਿਆ ਕਰੋ ਤੇ ਕੋਈ ਵੀ ਮਿਸਟੇਕ ਹੋਵੇ ਵੀਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਉਹ ਸਾਨੂੰ ਜ਼ਰੂਰ ਦੱਸ ਦਿਆ ਕਰੋ WhatsApp ਤੇ ਮੈਸੇਜ ਕਰਕੇ। ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਜਦੋਂ ਸਾਨੂੰ ਕੋਈ ਵੀ ਤੁਸੀਂ ਦੱਸਦੇ ਹੋਗੇ, ਕੋਈ ਸਾਡੀ ਮਿਸਟੇਕ ਦੱਸਦੇ ਹੋ, ਜਾਂ ਆਪਾਂ ਰਿਪੀਟ ਨਹੀਂ ਕਰਾਂਗੇ ਜੋ ਚੀਜ਼ਾਂ ਆਪਣੇ ਤੋਂ। ਦੇਖੋ, ਇਨਸਾਨ ਹੈ ਜੀ, ਗਲਤੀਆਂ ਵੀ ਹੋ ਜਾਂਦੀਆਂ ਨੇਗੀਆਂ, ਮਿਸਟੇਕਸ ਵੀ ਹੁੰਦੀਆਂ ਨੇਗੀਆਂ। ਹਰ ਕੋਈ ਪਰਫੈਕਟ ਨਹੀਂ ਹੁੰਦਾ ਹੈਗਾ। ਹੌਲੀ ਹੌਲੀ ਆਪਾਂ ਪਰਫੈਕਟ ਹੁੰਦੇ ਜਾਂਦੇ ਆਂਗੇ। ਕੋਈ ਵੀ ਹਰ ਇੱਕ ਚੀਜ਼ ਆਪਾਂ ਸਟਾਰਟਿੰਗ ਕਰਦੇ ਹਾਂ, ਫਿਰ ਉਹਨੂੰ ਆਪਾਂ ਅੱਗੇ ਤੱਕ ਲੈ ਕੇ ਜਾਂਦੇ ਹਾਂ ਜੀ। ਤੇ ਇਹ ਚੀਜ਼ਾਂ ਦਾ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਸਾਨੂੰ ਜ਼ਰੂਰ ਦੱਸਿਆ ਕਰੋ, ਜੇ ਕੋਈ ਵੀ ਮਿਸਟੇਕ ਹੁੰਦੀ ਹੈ ਜ਼ਰੂਰ ਦੱਸਿਆ ਕਰੋ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਨੂੰ ਸੁਝਾਅ ਦਿੰਦੇ ਹੋ। Thank you ਜੀ।